ਇੱਕ ਐਸਾ ਤਿਉਹਾਰ ਜਿਸ ਨੂੰ ਸਿੱਖ ਲੋਕ ਜਾਣੇ ਅਣਜਾਣੇ ਮਨਾ ਤਾਂ ਰਹੇ ਨੇ, ਨਾ ਹੀ ਉਹਨਾਂ ਨੂੰ ਇਹ ਤਿਉਹਾਰ ਮਨਾਉਣਾ ਚਾਹੀਦਾ ਹੈ ਤੇ ਨਾ ਹੀ ਉਹਨਾਂ ਦੇ ਧਰਮ ਵਿੱਚ ਇਹ ਤਿਉਹਾਰ ਮਨਾਉਣਾ ਕਿਤੇ ਲਿਖਿਆ ਹੋਇਆ ਹੈ। ਤੁਸੀਂ ਰੱਖੜੀ ਦੇ ਤਿਉਹਾਰ ਬਾਰੇ ਤਾਂ ਸੁਣਿਆ ਹੀ ਹੋਵੇਗਾ, ਜਿਸ ਵਿੱਚ ਭੈਣ ਭਰਾ ਦੇ ਰੱਖੜੀ ਬੰਨ੍ਹਦੀ ਹੈ ਅਤੇ ਭਰਾ ਆਪਣੀ ਭੈਣ ਦੀ ਰੱਖਿਆ ਕਰਨ ਦਾ ਵਚਨ ਨਿਭਾਉਂਦਾ ਹੈ। ਪਰ ਅੱਜ ਕੱਲ੍ਹ ਇਹ ਤਿਉਹਾਰ ਇੱਕ ਲੈਣ ਦੇਣ ਦਾ ਵਪਾਰ ਬਣ ਚੁੱਕਿਆ ਹੈ। ਇਹ ਤਿਉਹਾਰ ਤਿਉਹਾਰ ਨਹੀਂ ਰਿਹਾ, ਇਹ ਪਿਆਰ ਪਿਆਰ ਨਹੀਂ ਰਿਹਾ। ਚੀਜ਼ ਦੇ ਵਿੱਚ ਲੈਣ ਦੇਣ ਹੋ ਜਾਵੇ, ਉਹ ਕਿਹੋ ਜਿਹਾ ਤਿਉਹਾਰ ਤੇ ਉੱਥੇ ਕਿਹੋ ਜਿਹਾ ਪਿਆਰ। ਨਾ ਹੀ ਬਾਬਾ ਨਾਨਕ ਨੇ ਰੱਖੜੀ ਬੰਨ੍ਹਵਾਈ ਤੇ ਨਾ ਹੀ ਗੁਰੂ ਗੋਬਿੰਦ ਸਿੰਘ ਜੀ ਨੇ। ਫਿਰ ਅੱਜ ਕੱਲ੍ਹ ਦੇ ਇਹ ਸਿੱਖ ਜਿਹੜੇ ਕਹਿੰਦੇ ਨੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ, ਇਹ ਕਿੱਥੋਂ ਰੱਖੜੀਆਂ ਬੰਨ੍ਹਵਾਉਣ ਲੱਗ ਪਏ? ਕਿੱਥੋਂ ਇਹ ਪਰੰਪਰਾ ਸਾਡੇ ਸਿੱਖਾਂ ਦੇ ਵਿੱਚ ਆਈ? ਅੱਜ ਦੀ ਇਸ ਵੀਡੀਓ 'ਚ ਜਾਣਾਂਗੇ ਆਪਾਂ। ਆਪਣੇ ਸਿੱਖਾਂ ਦਾ ਰੱਖੜੀ ਦੇ ਤਿਉਹਾਰ ਨਾਲ ਕੋਈ ਸੰਬੰਧ ਨਹੀਂ। ਜਿਨ੍ਹਾਂ ਦਾ ਤਿਉਹਾਰ ਹੈ, ਜੀ ਸਦਕੇ ਮਨਾਓ, ਪਰ ਸਾਡੇ ਵਾਲੇ ਤਾਂ ਇਹ ਫੋਟੋ ਦੇਖ ਕੇ ਗੁੰਮਰਾਹ ਹੋਏ ਫਿਰਦੇ ਨੇ ਕਿ ਬੇਬੇ ਨਾਨਕੀ ਨੇ ਬਾਬਾ ਨਾਨਕ ਦੇ ਰੱਖੜੀ ਬੰਨ੍ਹੀ। ਭਲਾ ਇਹ ਦੱਸੋ, ਜਿੱਥੇ ਬਾਬਾ ਨਾਨਕ ਨੇ ਜਨੇਊ ਧਾਰਨ ਕਰਨ ਤੋਂ ਮਨ੍ਹਾ ਕਰ ਦਿੱਤਾ ਸੀ ਤੇ ਉਹ ਰੱਖੜੀ ਦਾ ਧਾਗਾ ਕਿਵੇਂ ਬੰਨ੍ਹਵਾ ਸਕਦੇ ਨੇ? ਕੀ ਤੁਹਾਨੂੰ ਪਤਾ ਵੀ ਹੈ ਕਿ ਰੱਖੜੀ ਦੇ ਤਿਉਹਾਰ ਦੀ ਸ਼ੁਰੂਆਤ ਕਦੋਂ ਹੋਈ ਸੀ? ਰੱਖੜੀ ਦੇ ਤਿਉਹਾਰ ਦੀ ਸ਼ੁਰੂਆਤ 1535 ਈਸਵੀ ਵਿੱਚ ਹੋਈ ਸੀ, ਜਦੋਂ ਬਹਾਦਰ ਸ਼ਾਹ ਨੇ ਚਿਤੌੜਗੜ੍ਹ ਦੇ ਕਿਲ੍ਹੇ ਉੱਪਰ ਹਮਲਾ ਕੀਤਾ ਸੀ, ਤਾਂ ਉੱਥੋਂ ਦੀ ਰਾਣੀ ਕਰੁਣਾਵਤੀ ਨੇ ਮੂੰਹ ਬੋਲੇ ਭਰਾ ਹਮਾਯੂੰ ਵਾਸਤੇ ਇੱਕ ਧਾਗਾ ਅਤੇ ਪੱਤਰ ਭੇਜਿਆ ਸੀ। ਜੇਕਰ ਆਪਾਂ ਬੇਬੇ ਨਾਨਕੀ ਜੀ ਦਾ ਜੀਵਨ ਸਮਾਂ ਦੇਖੀਏ ਤਾਂ ਉਹਨਾਂ ਦਾ ਜਨਮ 1464 ਈਸਵੀ ਵਿੱਚ ਹੋਇਆ ਸੀ ਤੇ 1518 ਈਸਵੀ ਵਿੱਚ ਉਹ ਅਕਾਲ ਚਲਾਣਾ ਕਰ ਗਏ ਸਨ। ਇਸ ਦਾ ਮਤਲਬ ਇਹ ਹੈ ਕਿ ਬੇਬੇ ਨਾਨਕੀ ਜੀ ਰੱਖੜੀ ਦੇ ਤਿਉਹਾਰ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਅਕਾਲ ਚਲਾਣਾ ਕਰ ਗਏ ਸਨ। ਨਾ ਹੀ ਆਪਣੇ ਸਿੱਖ ਇਤਿਹਾਸ ਵਿੱਚ ਕਿਸੇ ਵੀ ਬੀਬੀ ਨੇ, ਬੀਬੀ ਅਮਰੋ ਜੀ, ਬੀਬੀ ਭਾਨੀ ਜੀ ਤੇ ਬੀਬੀ ਵੀਰੋ ਜੀ ਨੇ ਆਪਣੇ ਭਰਾ ਦੇ ਰੱਖੜੀ ਬੰਨ੍ਹੀ ਹੈ। ਹੈਰਾਨੀ ਤਾਂ ਉਦੋਂ ਹੁੰਦੀ ਹੈ ਜਦੋਂ ਸਿੱਖ ਭੈਣਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਤੇ ਹੀ ਰੱਖੜੀ ਬੰਨ੍ਹਾਉਂਦੀਆਂ ਨੇ। ਮੈਂ ਇਹ ਗੱਲ ਆਪਣੇ ਮਨੋਂ ਨਹੀਂ ਕਹਿ ਰਹੀ, ਜਦੋਂ ਮੈਂ ਛੋਟੀ ਹੁੰਦੀ ਸੀ ਤਾਂ ਉਦੋਂ ਮੈਂ ਦੇਖਿਆ ਸੀ ਕਿ ਰੱਖੜੀ ਦੇ ਤਿਉਹਾਰ ਵਾਲੇ ਦਿਨ ਬੀਬੀਆਂ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਤੇ ਰੱਖੜੀ ਬੰਨ੍ਹ ਰਹੀਆਂ। ਵਿੱਚ ਇਹ ਪ੍ਰਸ਼ਨ ਉੱਠਦਾ ਸੀ ਕਿ ਇਹ ਇੱਦਾਂ ਕਿਉਂ ਕਰ ਰਹੀਆਂ, ਪਰ ਉਦੋਂ ਛੋਟੀ ਸੀ, ਉਦੋਂ ਇੰਨੀ ਸਮਝ ਨਹੀਂ ਹੁੰਦੀ ਸੀ ਕਿ ਇਹ ਕੀ ਹੋ ਰਿਹਾ ਹੈ। ਇਹ ਸਾਡੇ ਸਿੱਖਾਂ ਦੇ ਵਿੱਚ ਮਨਮਤ ਕਿੱਥੋਂ ਆ ਗਈ? ਧਾਗਾ ਬੰਨ੍ਹਣ ਨਾਲ ਹੀ ਭੈਣਾਂ ਆਪਣੇ ਭਰਾ ਦੇ ਪ੍ਰਤੀ ਪਿਆਰ ਨੂੰ ਜ਼ਾਹਰ ਕਰ ਸਕਦੀਆਂ ਨੇ। ਧਾਗਾ ਬੰਨ੍ਹਣ ਦੇ ਨਾਲ ਹੀ ਤੁਹਾਡੇ ਭਰਾ ਤੁਹਾਡੀ ਰੱਖਿਆ ਕਰਨਗੇ। ਜੇ ਤੁਸੀਂ ਰੱਖੜੀ ਨਾ ਬੰਨ੍ਹੋਗੀਆਂ ਤਾਂ ਤੁਹਾਡੇ ਭਰਾ ਤੁਹਾਡੀ ਰੱਖਿਆ ਨਹੀਂ ਕਰਨਗੇ। ਤਾਂ ਆਪਾਂ ਨੇ ਹੀ ਇੱਕ ਪਰੰਪਰਾ ਚਲਾ ਛੱਡੀ ਹੈ ਕਿ ਭੈਣ ਭਰਾ ਦੇ ਰੱਖੜੀ ਬੰਨ੍ਹਦੀ ਹੈ ਤੇ ਭਰਾ ਭੈਣ ਨੂੰ ਤੋਹਫੇ ਦਿੰਦਾ ਹੈ, ਤੇ ਭਰਾ ਨਹੀਂ ਹੁੰਦਾ, ਉਹਨਾਂ ਦੀ ਰੱਖਿਆ ਕੋਈ ਨਹੀਂ ਕਰਦਾ। ਭੈਣਾਂ ਦੇ ਭਰਾ ਵਿਦੇਸ਼ ਵਿੱਚ ਹਨ ਜਾਂ ਕਿਸੇ ਫੌਜ ਵਿੱਚ ਹਨ, ਤਾਂ ਉਹ ਜੇਕਰ ਭੈਣ ਦੇ ਉੱਤੇ ਮੁਸੀਬਤ ਆ ਜਾਵੇ ਤਾਂ ਉਹ ਭਲਾ ਇੱਕਦਮ ਕਿੱਥੋਂ ਉਹ ਉਸ ਦੀ ਰੱਖਿਆ ਕਰਨ ਲਈ ਪਹੁੰਚ ਸਕਦੇ ਹਨ? ਜਰਾ ਸੋਚੋ। ਰੱਖਿਆ ਆਪ ਕਰਨ ਦੇ ਲਈ ਮਜ਼ਬੂਤ ਹੋਣਾ ਪਵੇਗਾ, ਫਿਜ਼ੀਕਲੀ ਵੀ ਤੇ ਮੈਂਟਲੀ ਵੀ। ਤੁਸੀਂ ਆਪਣੇ ਆਪ ਨੂੰ ਸਿੱਖ ਮੰਨਦੇ ਹੋ ਤੇ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਤੇ ਚੱਲਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਹਾਜ਼ਰ ਨਾਜ਼ਰ, ਆਪਣਾ ਗੁਰੂ ਮੰਨਦੇ ਹੋ, ਤਾਂ ਤੁਸੀਂ ਨਾ ਇਹ ਧਾਗਾ ਬੰਨ੍ਹੋਗੇ ਤੇ ਨਾ ਹੀ ਧਾਗਾ ਬੰਨ੍ਹਵਾਓਗੇ।
ਮੇਰੀਆਂ ਸਿੱਖ ਭੈਣਾਂ ਆਪਣੇ ਭਰਾਵਾਂ ਦੇ ਕੋਲ ਉਸ ਦਿਨ ਜਾਣਾ ਚਾਹੁੰਦੀਆਂ ਤਾਂ ਆਪਣੇ ਭਰਾ ਦੇ ਕੋਲ ਦੋ ਚੀਜ਼ਾਂ ਲੈ ਕੇ ਜਾਓ। ਇੱਕ ਲੈ ਕੇ ਜਾਓ ਸਰਬਲੋ ਦਾ ਕੜਾ ਅਤੇ ਦੂਜੀ ਲੈ ਕੇ ਜਾਓ ਦਸਤਾਰ। ਜਦੋਂ ਤੁਹਾਡਾ ਭਰਾ ਸਰਬਲੋ ਦਾ ਕੜਾ ਪਾਵੇਗਾ ਤਾਂ ਇਹ ਸਰਬਲੋ ਦਾ ਕੜਾ ਤੁਹਾਡੀ ਰੱਖਿਆ ਕਰੇਗਾ। ਇਹ ਕੜਾ ਇਹ ਦੱਸਦਾ ਹੈ ਕਿ ਨਾ ਤਾਂ ਕਿਸੇ ਤੇ ਜ਼ੁਲਮ ਕਰਨਾ ਹੈ ਤੇ ਨਾ ਹੀ ਜ਼ੁਲਮ ਸਹਿਣਾ ਤੇ ਨਾ ਹੀ ਇਹਨਾਂ ਹੱਥਾਂ ਦੇ ਨਾਲ ਕੋਈ ਬੁਰਾ ਕੰਮ ਕਰਨਾ ਹੈ। ਦੂਜੀ ਲੈ ਕੇ ਜਾਣੀ ਹੈ ਦਸਤਾਰ, ਸਾਡੇ ਸਿਰ ਦਾ ਤਾਜ ਹੈ ਤੇ ਇਸ ਦਸਤਾਰ ਨੂੰ ਸਜਾ ਕੇ ਦੁਨੀਆ ਦੇ ਵਿੱਚ ਮਾਣ ਸਨਮਾਨ ਮਿਲਦਾ ਹੈ। ਜਦੋਂ ਤੁਹਾਡੀ ਦਿੱਤੀ ਹੋਈ ਦਸਤਾਰ ਤੁਹਾਡਾ ਭਰਾ ਆਪਣੇ ਸਿਰ ਤੇ ਸਜਾਇਆ ਕਰੇਗਾ, ਯਾਦ ਕਰਿਆ ਕਰੇਗਾ ਕਿ ਮੇਰੀ ਭੈਣ ਨੇ ਮੈਨੂੰ ਦਸਤਾਰ ਦਿੱਤੀ ਹੈ।
ਤਾਂ ਤੁਹਾਨੂੰ ਯਾਦ।
ਰੱਖੜੀ ਦੇ ਧਾਗੇ ਦਾ ਕੀ ਹੈ, ਇਹ ਤਾਂ ਦੂਜੇ ਤੀਜੇ ਦਿਨ ਹੀ ਟੁੱਟ ਜਾਂਦਾ ਹੈ। ਭੈਣ ਭਰਾ ਦਾ ਰਿਸ਼ਤਾ ਤਾਂ ਬਹੁਤ ਹੀ ਪਵਿੱਤਰ ਰਿਸ਼ਤਾ ਹੈ ਤੇ ਸਾਨੂੰ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ।